ਕਿਉਂ ਜੀ, ਇੱਥੇ ਹੀ ਹੁੰਦੀਆਂ ਨੇ ਚੋਰੀਆਂ?
ਹਾਂ, ਚੋਰੀ ਬਹੁਤ ਹੁੰਦੀ ਹੈ ਜੀ ਉਰੇ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸੁਨਾਮ ਊਧਮ ਸਿੰਘ ਵਾਲਾ ਦੇ ਬੱਸ ਸਟੈਂਡ 'ਚ ਖੜੇ ਸੀ। ਕਿਵੇਂ ਮਾਈਆਂ ਦੇ ਪਰਸ ਨਿਕਲਦੇ ਨੇ, ਕਿਵੇਂ ਮੋਬਾਈਲ ਨਿਕਲਦੇ ਨੇ ਜਦੋਂ ਚੜ੍ਹਦੀਆਂ ਨੇ ਉਤਰਦੀਆਂ ਨੇ, ਤੁਹਾਨੂੰ ਕੱਲੀ ਕੱਲੀ ਗੱਲ ਦਿਖਾਵਾਂਗੇ।
ਕੋਈ ਹਾਂ, ਬੈਗ ਪਾਏ ਹੁੰਦੇ ਨੇ, ਬੈਗ ਦੀ ਮਗਰਲੀ ਜਿੱਪ ਚ ਪਾ ਲੈਂਦੇ ਨੇ ਮੋਬਾਈਲ ਜਾਂ ਪਰਸ, ਪਰਸ ਕੱਢ ਕੇ ਲੈ ਜਾਂਦੀਆਂ ਨੇ।
ਜਦੋਂ ਬੱਸਾਂ ਤੇ ਚੜ੍ਹਦੀਆਂ ਨੇ ਉਦੋਂ
ਜਦੋਂ ਵਿੱਚ ਚੜ੍ਹਦੀਆਂ ਦੇਖਦੀਆਂ ਨੇ ਵੀ ਪੰਜਾਹ ਰੁਪਏ ਦੀ ਟਿਕਟ ਪਿੱਛੇ ਨੁਕਸਾਨ ਹਜ਼ਾਰਾਂ ਰੁਪਏ ਦਾ ਕਰਾ ਲੈਂਦੀਆਂ ਨੇ। ਵੀ ਮੁਫਤ ਨੇ ਕਰਿਆ ਸਾਰਾ ਕੁਝ ਬੇੜਾ ਗਰਕ ਪੰਜਾਬ ਦਾ।
ਮੁਫਤ ਨੇ ਬੇੜਾ ਗਰਕ ਕਰਿਆ, ਖਿੱਚ ਧੂਹ ਵੀ ਬਹੁਤ ਹੁੰਦੀ ਹੈ ਜੀ। ਲੱਗਦਾ ਪੰਜਾਬ ਦਾ ਕੋਈ ਚੀਜ਼ ਹੋਊ ਜਿਹੜੀ ਮਚੀ ਹੋਊਗੀ, ਹਰੇਕ ਚੀਜ਼ ਮੁਫਤ ਪੰਜਾਬ 'ਚ, ਹਰੇਕ ਮੁਫਤ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇੱਥੇ ਹੀ ਚੋਰੀਆਂ ਹੁੰਦੀਆਂ ਨੇ, ਆਪਾਂ ਕਹਿੰਦੇ ਹਾਂ ਪਰਸ ਨਿਕਲ ਗਏ, ਮੋਬਾਈਲ ਨਿਕਲ ਗਏ, ਇੱਥੇ ਹੀ ਹੁੰਦਾ। ਭੀੜ 'ਚ ਪਤਾ ਨਹੀਂ ਲੱਗਦਾ, ਚੜ੍ਹਨ ਲੱਗੇ ਇੱਕੋ ਲਗਤ ਉਤਰਨ ਚੜ੍ਹਦਾ, ਇੱਕੋ ਦੂਜੇ ਨਾਲ ਖਿੱਚ ਧੂਹ ਹੁੰਦੀ ਹੈ, ਇੱਥੇ ਹੀ ਚੋਰੀਆਂ ਹੁੰਦੀਆਂ ਨੇ। ਤੇ ਵੀਡੀਓ ਬਸ ਸ਼ੇਅਰ ਕਰ ਦਿਓ, ਇੱਥੇ ਹੀ ਗੌਰ ਕਰਨ ਵਾਲੀ ਹੁੰਦੀ ਹੈ। ਮੈਂ ਦੇਖਿਆ ਮਾਈਆਂ ਵੀਹ ਪੰਜਾਹ ਦੀ ਟਿਕਟ ਪਿੱਛੇ ਹਜ਼ਾਰਾਂ ਰੁਪਈਆਂ ਦਾ ਨੁਕਸਾਨ, ਬਾਲੀਆਂ ਲਾ ਲੀਆਂ ਕਿਸੇ ਦੇ ਕਾਟੇ, ਕਿਸੇ ਦਾ ਮੋਬਾਈਲ ਕੱਢ ਲਿਆ, ਕਿਸੇ ਦਾ ਕੁਛ ਕੱਢ ਲਿਆ। ਇੱਥੇ ਵੱਡੀਆਂ ਚੋਰੀਆਂ ਦਾ ਕਾਰਨ ਹੈ ਜਿਹੜਾ ਇੱਥੇ ਬਣਦਾ ਜਦੋਂ ਬੱਸਾਂ 'ਚੋਂ ਚੜ੍ਹਦੀਆਂ ਤੇ ਉਤਰਦੀਆਂ ਨੇ ਮਾਈਆਂ, ਕਿਉਂਕਿ ਭੀੜ 'ਚ ਪਤਾ ਨਹੀਂ ਲੱਗਦਾ। ਆ ਜਾਓ ਜੀ। ਪੰਜਾਬ ਦਾ ਪਹਿਲਾਂ ਹੀ ਲੋਕਾਂ ਨੂੰ ਲੰਗਰ ਖਵਾਉਣ ਵਾਲੇ, ਇਹਨੂੰ ਤਾਂ ਮੁਫਤ ਦੇਣ ਦੀ ਕੁਛ ਲੋੜ ਹੀ ਨਹੀਂ। ਥਾਂ ਥਾਂ ਲੰਗਰ ਲਾਉਂਦੇ ਨੇ ਜਾ ਕੇ। ਆ ਹੁਣ ਅਰਬਾਂ ਰੁਪਈਆਂ ਦੇ ਲੰਗਰ, ਕਈ ਹਜ਼ਾਰ ਕਰੋੜ ਦੇ ਲੰਗਰ ਲਾਉਣਗੇ ਹੁਣ ਛੋਟੇ ਸਾਹਿਬਜ਼ਾਦਿਆਂ ਤੇ। ਇਹਨਾਂ ਨੂੰ ਤਾਂ ਫ੍ਰੀ ਦੀ ਲੋੜ ਹੀ ਨਹੀਂ ਹੈਗੀ, ਇਹਨਾਂ ਨੂੰ ਫ੍ਰੀ ਕਿਉਂ ਦਿੱਤਾ ਜਾ ਰਿਹਾ ਹੈ?
ਇਹ ਤਾਂ ਪੰਜਾਬ ਦਾ ਦਾਨ ਕਰਨ ਵਾਲਾ ਪੰਜਾਬ ਨੂੰ ਭਿਖਾਰੀ ਬਣਾਤਾ ਦਾਨੀਆਂ ਨੂੰ।
ਭਿਖਾਰੀ ਬਣਾਤਾ ਦਾਨੀਆਂ ਨੂੰ। ਪਹਿਲੀ ਵਾਰੀ ਆਇਆ ਵੀ ਦਾਨੀਆਂ ਨੂੰ ਭਿਖਾਰੀ ਬਣਾਉਣਾ, ਸਮਝ ਲਓ। ਪੂਰੇ ਦੇ ਦੁਨੀਆ ਦੇ ਵਿੱਚ ਜਾ ਕੇ ਖਾਲਸਾ ਏਡ ਵਰਗਿਆਂ ਲੰਗਰ ਲਾਉਂਦੇ ਨੇ, ਇਰਾਕ ਦੇ ਵਿੱਚ, ਆ ਸਪੇਨ ਦੇ ਵਿੱਚ ਕੱਲ ਰਹੇ ਵੱਡਾ ਹੜ੍ਹ ਪੀੜਤਾਂ ਨੂੰ ਬਚਾ ਰਹੇ ਨੇ, ਪਰ ਇੱਥੇ ਭਿਖਾਰੀ ਬਣਾਇਆ ਜਾ ਰਿਹਾ ਪੰਜਾਬੀਆਂ ਨੂੰ ਮੰਗ ਤੇ ਸੌ ਪੰਜਾਹ ਪਿੱਛੇ ਨੁਕਸਾਨ ਵੀ ਕਰਾ ਲੈਂਦੀਆਂ ਨੇ ਮਾਈਆਂ ਬੀਬੀਆਂ, ਪਰਸ ਨਿਕਲ ਜਾਂਦੇ ਨੇ, ਪ- ਮੋਬਾਈਲ ਨਿਕਲ ਜਾਂਦੇ ਨੇ। ਭੀੜਾਂ 'ਚ ਕਿਹੜਾ ਪਤਾ ਲੱਗਦਾ ਹੁਣ ਵਿੱਚ ਕੌਣ ਹੈ, ਚੋਰ ਹੈ ਕੌਣ ਸਾਧ ਹੈ ਉਰੇ ਇਕੱਠ 'ਚ। ਜਿਹੜੇ ਦਸ ਦਸ ਕਿੱਲਿਆਂ ਵਾਲੇ, ਵੀਹ ਵੀਹ ਕਿੱਲਿਆਂ ਵਾਲੇ, ਜਿਹੜੇ ਲੱਖ ਲੱਖ ਰੁਪਈਆ ਤਨਖਾਹ ਲੈਂਦੀਆਂ ਨੇ, ਮ- ਲੈਂਦੇ ਨੇ ਮੁਲਾਜ਼ਮ, ਉਹ ਵੀ ਫ੍ਰੀ ਦਾ ਸਫ਼ਰ ਦਾ ਲਾਲਚ। ਰੋਡਵੇਜ ਨੂੰ ਠਿਆਨੀ ਨਹੀਂ ਬਚ ਰਹੀ ਅੱਜ। ਤੇ ਇੱਧਰ ਪਿਛਲੇ ਪਾਸੇ ਬਾਥਰੂਮ ਨੇ, ਮੁਸਕ ਮਾਰਦੀ ਆ, ਖੜਨਾ ਔਖਾ ਹੋ ਰਿਹਾ ਉਰੇ। ਰੋਡਵੇਜ ਫਿਰ ਸਰਕਾਰ ਨੂੰ ਜੇ ਕੁਝ ਬਚੂ
ਤਾਂ ਫਿਰ ਬਾਥਰੂਮ ਸਾਫ਼ ਹੋਣਗੇ, ਜੇ ਪੈਸੇ ਆਉਣਗੇ ਜਾ
ਜੇ ਪੈਸੇ ਆਉਣਗੇ। ਔਰ ਇਹ ਦੇਖ ਲਓ ਹਵਾ ਆ ਰਹੀ ਆ ਹੁਣ ਪੂਰੀ, ਕਿੰਨੀ ਦੂਰ ਖੜਿਆਂਗੇ, ਚੜ੍ਹਨ ਪਿੱਛੇ ਲੜਾਈ ਹੁੰਦੀ ਹੈ। ਬੇਨਤੀ ਕਰਦੇ ਹਾਂ ਕਿ ਇਹ ਚੀਜ਼ਾਂ ਤੇ ਗੌਰ ਕਰੇ ਸਰਕਾਰ, ਨਾ ਭਿਖਾਰੀ ਬਣਾਓ ਪੰਜਾਬ ਨੂੰ। ਭਗਵੰਤ ਮਾਨ ਸਾਹਿਬ, ਤੁਸੀਂ ਤਾਂ ਬੜੀਆਂ ਬੜੀਆਂ ਗੱਲਾਂ ਗਾਣਿਆਂ 'ਚ ਗਾਉਂਦੇ ਸੀ, ਹੋਰ ਕਰਦੇ ਸੀ, ਪਰ ਪੰਜਾਬ ਦੇ ਅੱਜ ਕਿਹੜੇ ਹਾਲਾਤ ਬਣ ਰਹੇ ਨੇ? ਇਹ ਪੰਜਾਹ ਸੌ ਦੀ ਟਿਕਟ ਪਿੱਛੇ ਲੜ ਰਹੇ, ਇੱਕ ਦੂਜੇ ਨਾਲ ਸੌ ਰੁਪਏ ਪਿੱਛੇ ਲੜਾਈ ਹੋ ਰਹੀ ਹੈ, ਚੜ੍ਹਨ ਪਿੱਛੇ ਲੜਾਈਆਂ ਹੁੰਦੀਆਂ ਨੇ। ਕੀ ਹੋ ਰਿਹਾ ਇਹ ਪੰਜਾਬ ਦਾ, ਕੀ ਬਣਾਤਾ ਤੁਸੀਂ ਨੇ? ਕਿਹੜੇ ਕਿਹੜੇ ਅਸੀਂ ਇਤਿਹਾਸ ਸੁਣਾਉਣੇ ਹਰੀ ਸਿੰਘ ਨਲੂਏ ਦੇ, ਮਹਾਰਾਜਾ ਅਜੀਤ ਸਿੰਘ ਦੇ ਰਾਜ ਦੇ। ਆਹ ਆਹ ਹਾਲਾਤ ਨੇ ਅੱਜ ਪੰਜਾਬ ਦੇ, ਉਹ ਰਾਜਿਆਂ ਮਹਾਰਾਜਾ ਜੀ ਨੇ ਰਾਜ ਕਰੇ ਨੇ। ਮਾਤਾ ਭਾਗ ਕੌਰ, ਹ- ਬੀਬੀ ਹਰਸਰਨ ਕੌਰ ਜਿਹੜੀ ਚਿੱਠੀ ਲੈ ਕੇ ਗਈ ਹਰੀ ਸਿੰਘ ਨਲੂਏ ਕੋਲੇ, ਆਈਆਂ ਬਾਰਸਾਂ ਦੇਖ ਲਓ, ਇੱਕ ਸੌ ਰੁਪਏ ਦੀ ਟਿਕਟ ਪਿੱਛੇ ਲੜ ਰਹੀਆਂ ਨੇ ਬੱਸਾਂ 'ਚ। ਆ ਗਈ ਰੋਡਵੇਜ ਦੀ ਲਾਰੀ, ਹੁਣ ਦੇਖਿਓ ਹਾਲਾਤ, ਦੇਖਿਓ ਵੀ ਕੀ ਹਾਲਾਤ ਬਣਦੇ ਨੇ ਉਰੇ।
ਪ੍ਰਾਈਵੇਟ ਦਾ ਚੜ੍ਹਦੇ ਨਹੀਂ ਗਾ, ਪ੍ਰਾਈਵੇਟ ਦਾ ਚੜ੍ਹਦੇ ਨਹੀਂ, ਲੰਮ ਕੇ ਜਾਂਦੇ ਨੇ ਜਦੋਂ ਸੱਟ ਲੱਗੇ ਕੁਛ ਹੋ ਜੇ ਨਾ।
ਹਾਂਜੀ, ਪ੍ਰਾਈਵੇਟ 'ਚ ਚੜ੍ਹਦੇ ਨਹੀਂ।
ਰੋਡਵੇਜ ਨੇ ਫਿਰ ਤੋਹਫਾ ਦੇ ਰੱਖਿਆ ਹੈ।
ਹਾਂ, ਤੋਹਫਾ ਤੋਹਫਾ।
ਹੈ।
ਧਾਰ ਕੇ ਬੁਰਾ ਹਾਲਤ, ਦਸ ਰੁਪਏ ਨੇ ਮਹਿਲਾ ਚਾਹੁੰਦੇ।
ਹਾਂ।
ਦਸ ਵੀ ਨਹੀਂ ਦਿੰਦੀਆਂ ਦਸ ਰੁਪਏ ਵੀ।
ਅੱਛਾ।
ਮਹਿਲਾ ਨੂੰ ਦਸ ਰੁਪਏ ਦੇ ਦਸ ਦਾ ਆਉਂਦਾ ਕਿ ਦਸ ਰੁਪਏ ਦਾ ਬਾਬੂ।
ਠੀਕ ਹੈ। ਕੀ ਹਾਲਾਤ ਨੇ ਫਿਰ ਰੋਡਵੇਜ ਦਾ ਤੁਹਾਡੇ? ਟਾਇਰ ਬਦਲਦੇ ਨੇ ਟਾਈਮ ਤੇ ਹੋਰ?
ਆਹ ਦੇ ਰੋਟੀ ਤੁਹਾਡੇ ਸਾਹਮਣੇ ਹੀ ਦੇ ਲਓ ਜੀ।
ਆਹ ਦੇਖ ਲਓ ਬਈ, ਕਹਿੰਦਾ ਆ ਜਾਓ ਮਾੜਾ ਇੱਥੇ ਆ ਜਾ। ਦੇਖੋ ਜੀ, ਲੜਾਈ ਹੋ ਰਹੀ ਹੈ।
ਜਾਣਗੇ, ਦੇਖੋ ਜੀ, ਕਿਹਦਾ ਪਰਸ ਨਿਕਲੂ, ਕਿਹਦਾ ਬਟੂਆ।
ਪਰਸ ਨਿਕਲੂ, ਇੱਥੇ ਹੀ ਚੋਰੀਆਂ ਹੁੰਦੀਆਂ ਨੇ।
ਜਦੋਂ ਦਸ ਰੁਪਏ ਲਾਉਂਦੇ ਮਹਿਲਾ ਚੌਂਕ ਤੱਕ ਜੀ ਤੁਸੀਂ।
ਦਸ ਰੁਪਏ ਨਹੀਂ ਲਾਉਂਦੀਆਂ। ਆਹ ਦੇਖ ਲਓ ਜੀ, ਲੜਾਈ ਹੋ ਰਹੀ ਹੈ।
ਸਭ ਫ੍ਰੀ ਦਾ ਚੱਕਰ ਹੈ ਜੀ ਇਹ।
ਫ੍ਰੀ ਦਾ ਚੱਕਰ ਹੈ। ਆਹ ਲਾ ਲਓ, ਆਹ ਦੇਖੋ ਜੀ, ਹਾਲਾਤ ਦੇਖ ਲਓ। ਉਤਰਨੀ ਸਵਾਰੀਆਂ ਉਤਰ ਨਹੀਂ ਦੇ ਰਹੇ। ਆਹ ਦੇਖ ਲਓ, ਜਿਹਨੇ ਉਤਰਨਾ ਹੈ, ਉਤਰ ਨਹੀਂ ਦੇ ਰਹੇ। ਆਹ ਲਾ ਲਓ ਜੀ, ਭਗਵੰਤ ਮਾਨ ਸਾਹਿਬ ਜੀ, ਦੇਖ ਲਓ, ਇਹ ਕੰਮ ਬੰਦ ਕਰ ਦਿਓ ਫ੍ਰੀ ਵਾਲਾ। ਕਿਉਂ ਪੰਜਾਬ ਨੂੰ ਮੰਗਤੇ ਬਣਾਇਆਗਾ?
ਇਹ ਮਰਵਾਉਣਗੇ, ਮਰਵਾਊਗਾ ਬੱਸਾਂ 'ਚ।
ਆਹ ਦੇਖ ਲਓ, ਉਤਰਨ ਵਾਲੀਆਂ ਸਵਾਰੀਆਂ ਮਸਾਂ ਉਤਰੀਆਂ ਨੇ ਵਿਚਾਰੀਆਂ।
ਪ੍ਰਾਈਵੇਟ ਬੱਸਾਂ ਖਾਲੀ ਨੇ।
ਹੈ ਜੀ।
ਬੱਸਾਂ 'ਚ ਮਰਵਾਊ ਬਈ ਇਹ ਤਾਂ ਲੋਕਾਂ ਨੂੰ।
ਆਹ ਦੇਖ ਲਓ, ਹਿਸਾਬ ਲਾ ਲਓ, ਕੰਡਕਟਰ ਸਾਹਿਬ ਨੇ ਤਾਂ ਮਾਰਤੀ ਸੀਟੀ, ਟਾਈਮ ਹੋ ਗਿਆ। ਦੇਖੋ, ਅੱਧੀਆਂ ਰਹਿ ਗਈਆਂ ਸਵਾਰੀਆਂ। ਉਧਰ ਦੇਖ ਲਓ, ਉਹ ਡਿੱਗੀਆਂ ਲੈ, ਉਹ ਉਹ ਗਿਰ ਗਈਆਂ। ਆਹ ਲਾ ਲਓ, ਇਹ ਨਾ ਮੌਤ ਨਾਲ ਮਖੌਲ ਹੋ ਰਿਹਾ, ਮੌਤ ਨਾਲ ਤੇ ਉਹ ਹੋ ਰਿਹਾ ਜੇ ਕਹਿੰਦੀ ਇੱਕ। ਆਹ ਦੇਖ ਹੈ, ਚੜਦੇ ਨਹੀਂ। ਅਸੀਂ ਠੀਕ ਹੈ ਜੀ।
ਦੋ ਘੰਟੇ ਖੜਨਾ ਪਏ, ਕਿਰਾਇਆ ਬਚਾਉਣਾ ਸੌ ਰੁਪਿਆ, ਉਹ ਕੁਛ ਨਹੀਂ।
ਲੈ ਆਪ ਦੰਡੇ ਨਹੀਂ ਹੈਗੇ ਉਹ, ਅੰਨੇ ਬਾਹ ਫ੍ਰੀ ਕਰਤਾ ਕੰਮ, ਅੰਨੇ ਬਾਹ ਫ੍ਰੀ ਕਰਤਾ।